ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਮੈਂ ਆਪਣੀ ਸਾਡੀ ਛੋਟੀ ਭਰਾ ਦੀ ਘਰ ਵਾਲੀ ਨੂੰ ਅਸੀਂ ਡਿਲੀਵਰੀ ਦੇ ਸਿਲਸਿਲੇ ਵਿੱਚ ਹਸਪੀਟਲ ਲੈ ਕੇ ਆਏ ਸੀ। ਤੇ ਆ ਦੇਖੋ ਜੀ, ਮੈਂ ਅੱਜ ਮਾਈ ਦੌਲਤਾ ਜੀ ਜੱਚਾ ਬੱਚਾ ਹਸਪੀਟਲ ਦੇ ਵਿੱਚ ਆਇਆ ਹੋਇਆ ਤੇ ਮੈਂ ਇੱਥੇ ਆ ਕੇ ਦੇਖਿਆ ਕਿ ਜਿਹੜੀਆਂ ਸਹੂਲਤਾਂ ਸਾਡੇ ਪੰਜਾਬ ਵਿੱਚ ਹੈ, ਲੋਕਾਂ ਵੱਲੋਂ ਕੀਤੀਆਂ ਜਾਂਦੀਆਂ, ਕਮੇਟੀਆਂ ਵੱਲੋਂ, ਸੰਸਥਾਵਾਂ ਵੱਲੋਂ ਕੀਤੀਆਂ ਜਾਂਦੀਆਂ, ਉਹ ਸ਼ਾਇਦ ਕਿਸੇ ਵੀ ਸਟੇਟ ਵਿੱਚ ਨਹੀਂ ਤੁਹਾਨੂੰ ਮਿਲਣੀਆਂ। ਚਾਹੇ ਇਹ ਕੋਈ ਸਿੱਖ ਧਰਮ ਆ, ਚਾਹੇ ਕੋਈ ਹਿੰਦੂ ਧਰਮ ਆ, ਇਹ ਜਿਹੜੇ ਸਾਡੇ ਪੰਜਾਬੀ ਆ, ਪੰਜਾਬੀਆਂ ਦੀ ਸੋਚ ਦੇ ਵਿੱਚ ਇਨਸਾਨੀਅਤ ਹੈ, ਪੰਜਾਬੀਆਂ ਦੀ ਸੋਚ ਦੇ ਵਿੱਚ ਪਰਮਾਤਮਾ ਦਾ ਵਾਸ ਹੁੰਦਾ। ਤੇ ਆ ਦੇਖੋ ਜੀ, ਇਹ ਹਰ ਮੰਗਲਵਾਰ, ਇਹ ਕਿਹੜੀ ਹੈਗੀ ਹੈ ਜੀ? ਸ਼ਨੀਵਾਰ ਜੀ, ਸ਼ਨੀਵਾਰ ਔਰ ਮੰਗਲਵਾਰ, ਸ਼ਨੀਵਾਰ ਔਰ ਮੰਗਲਵਾਰ ਸਤੀ ਮਾਤਾ ਸ਼ਿਵ ਮੰਦਿਰ ਸਨ ਸਿਟੀ ਕਲੋਨੀ ਦੇ ਵਿੱਚੋਂ ਆਉਂਦੇ ਆ ਜੀ। ਇਹ ਹਰ ਸ਼ਨੀਵਾਰ ਤੇ ਮੰਗਲਵਾਰ ਇਹ ਸੇਵਾ ਨਿਭਾ ਰਹੇ ਆ। ਤੇ ਹਾਂਜੀ ਮੈਡਮ, ਮੈਂ ਆਂਟੀ ਜੀ, ਕਿੰਨੇ ਕੁ ਸਾਲਾਂ ਤੋਂ ਤੁਸੀਂ ਇਹ ਸੇਵਾ ਨਿਭਾ ਰਹੇ ਆ ਜੀ?
ਫਿਲਹਾਲ ਅਸੀਂ ਨਵਾਂ ਨਵਾਂ ਕੰਮ ਸ਼ੁਰੂ ਕਰ 6 ਮਹੀਨੇ ਹੋ ਗਏ ਸਾਨੂੰ।
6 ਮਹੀਨੇ ਹੋ ਗਏ ਜੀ।
ਹਾਂਜੀ, ਸਭ ਦੀ ਸੰਗਤ ਦੀ ਮਰਜ਼ੀ ਨਾਲ ਆਪਣਾ ਸੇਵਾ ਕਰਦੇ, ਸ਼ਨੀਵਾਰ ਮੰਗਲਵਾਰ ਦੁੱਧ, ਦਲੀਆ, ਖਿਚੜੀ ਵਗੈਰਾ ਮਰੀਜ਼ਾਂ ਲਈ ਵੀ ਲੈ ਕੇ ਆਉਂਦੇ, ਲੋੜਵੰਦ ਜ਼ਰੂਰਤਮੰਦਾਂ ਨੂੰ ਵੀ ਦਿੰਦੇ ਆਪਾਂ।
ਅੱਛਾ ਜੀ।
ਬਾਕੀ ਸਭ ਜੁੜਨ ਸਾਡੇ ਨਾਲ ਹੈ ਨਾ, ਅੱਗੋਂ ਵੱਧ ਤੋਂ ਵੱਧ ਸ਼ੇਅਰ ਕਰਨ ਆਪਣਾ। ਸਤੀ ਮਾਤਾ ਭੋਲੇ ਸ਼ੰਕਰ ਮੰਦਿਰ ਹੈ ਸਾਡਾ ਛੋਟੀ ਹਵੇਲੀ ਵਿੱਚ।
ਹਾਂਜੀ।
ਸਭ ਉੱਥੇ ਆਉਣ, ਮੱਥਾ ਵੀ ਟੇਕਣ, ਮੰਦਿਰ ਬਣਾਇਆ ਬਹੁਤ ਵੱਡਾ ਅਸੀਂ।
ਕਿੰਨੇ ਕੁ ਮੈਂਬਰ ਆ ਤੁਹਾਡੀ ਕਮੇਟੀ ਦੇ ਅੰਦਰ ਜੀ?
ਸਾਡੇ ਮੈਂਬਰ 11 ਮੈਂਬਰ ਕਮੇਟੀ ਬਣੀ ਵੀ ਹੈ, 21 ਅੱਗੇ 21 ਆ, 11 ਹੋਰ ਬਣਾਏ ਹੋਏ ਆ, ਤਾਂ ਮਤਲਬ ਅੱਗੇ ਅੱਗੇ ਬਣੇ ਹੋਏ ਆ ਜੀ। ਹਾਂਜੀ, ਸਾਡੇ
ਤੇ ਇਹ ਜਿਹੜੀ ਤੁਸੀਂ ਸੇਵਾ ਨਿਭਾ ਰਹੇ ਆ, ਇਹਦੇ ਵਿੱਚ ਤੁਹਾਨੂੰ ਸੰਗਤ ਵੱਲ ਤੇ ਵੀ ਸਹਿਯੋਗ ਮਿਲਦਾ?
ਸੰਗਤ ਵਾਲਾ ਸਹਿਯੋਗ ਮਿਲਦਾ ਜੀ, ਸਹਿਯੋਗ ਸੰਗਤ ਦੇ ਸਹਿਯੋਗ ਨਾਲ ਅਸੀਂ ਇੱਥੇ ਆਉਂਦੇ ਆ।
ਹਾਂਜੀ।
ਹਾਂਜੀ, ਉਹਨਾਂ ਦੇ ਸਹਿਯੋਗ ਨਾਲ ਸਭ ਕੁਝ ਹੋ ਰਿਹਾ ਹੈ। ਸਭ ਦੇ ਸੇਵਾ ਦੇ ਨਾਲ ਜੋ ਵੀ ਤਿਲ ਫੁੱਲ ਦਿੰਦੇ ਆਪਾਂ, ਉਹ ਲੈ ਕੇ ਇੱਥੇ ਆਉਂਦੇ ਆ।
ਹਾਂਜੀ।
ਬਾਕੀ ਸਾਡਾ ਮੰਦਿਰ ਹੈ, ਮੰਦਿਰ 'ਚ ਵੀ ਬਹੁਤ ਲੋਕੀ ਹੈਗੇ ਦਾਨੀ ਸੱਜਣ।
ਤੇ ਇਹਦੇ ਵਿੱਚ ਕੋਈ ਇਹ ਤਾਂ ਨਹੀਂ ਦੇਖਿਆ ਜਾਂਦਾ, ਕਈ ਵਾਰ ਨਾ ਕਈ ਵੀਡੀਓਜ਼ ਵਾਇਰਲ ਹੁੰਦੀਆਂ ਕਿ ਉਹਦੇ ਵਿੱਚ ਦੇਖਿਆ ਜਾਂਦਾ ਕਿ ਜਦ ਤੁਸੀਂ ਕਿਸੇ ਨੂੰ ਦਾਨ ਕਰਦੇ ਆ ਤਾਂ ਕਈ ਕਈ ਤੁਸੀਂ ਵੀ ਦੇਖਿਆ ਹੋਵੋਗੇ ਵੀਡੀਓ ਉਹਦੇ ਵਿੱਚ ਦੇਖਿਆ ਜਾਂਦਾ ਕਿ ਕੋਈ ਮੁਸਲਿਮ ਤਾਂ ਨਹੀਂ ਆ, ਹਿੰਦੂ ਤਾਂ ਨਹੀਂ ਆ, ਸਿੱਖ ਤਾਂ ਨਹੀਂ ਆ।
ਸੋਚ ਨਹੀਂ ਸਾਡੀ, ਸਭ ਇੱਕ ਬਰਾਬਰ ਆ।
ਸਾਰੇ ਇੱਕ ਬਰਾਬਰ ਹੈ ਜੀ।
ਹਾਂਜੀ, ਸਾਰੇ ਭਾਈ ਭੈਣ ਭਾਈ ਆਪਣੇ, ਮੁਸਲਮਾਨ, ਹਿੰਦੂ, ਸਿੱਖ, ਈਸਾਈ ਜੋ ਵੀ ਹੈ ਨਾ, ਸਭ ਰਲ ਮਿਲ ਕੇ ਖੂਨ ਤਾਂ ਆਪਣਾ ਸਰ ਲਾ ਲਿਆ ਨਾ।
ਹਾਂਜੀ। ਹਾਂਜੀ।
ਇਹ ਤਾਂ ਸਭ ਸੋਚ ਆ ਆਪਣੀ ਆਪਣੀ।
ਅੱਛਾ, ਇਹ ਕਿੰਨੇ ਕੁ ਲੋਕਾਂ ਦੀ ਸੇਵਾ ਕਰ ਜਾਂਦੇ ਆ ਜੀ ਹਰ ਹਫਤੇ ਤੁਸੀਂ?
150-200 ਰੁਪਏ ਬੰਦਾ ਹੋ ਜਾਂਦਾ ਜੀ।
150-200 ਬੰਦੇ ਦੀ ਸੇਵਾ ਹਰ ਹਫਤੇ ਕਰਦੇ?
ਖਿਚੜੀ 10 ਕਿਲੋ ਦਲੀਏ ਦੀ, ਚਾਵਲ ਦੀ, ਸਬਜ਼ੀ ਵੈਜੀਟੇਬਲ ਪਾ ਕੇ ਵਿੱਚ ਵਗੈਰਾ ਸਭ ਕੁਝ ਪਾ ਕੇ।
ਹਾਂਜੀ।
ਫਿਰ ਲੰਗਰ ਬਾਹਰ ਲਗਾਉਂਦੇ, ਜਿੱਥੇ ਲੱਗਦਾ ਲੰਗਰ ਹਾਲ, ਉੱਥੇ ਅਸੀਂ ਲੰਗਰ ਲਗਾਉਂਦੇ ਆ ਜੀ। ਬਾਕੀ ਸਭ ਵੱਧ ਤੋਂ ਵੱਧ ਜੁੜਨ, ਅੱਗੋਂ ਸ਼ੇਅਰ ਕਰਨ, ਪ੍ਰਮਾਤਮਾ ਸਾਨੂੰ ਹੋਰ ਸ਼ਕਤੀ ਦੇਵੇ ਵੀ ਅਸੀਂ ਵੱਧ ਤੋਂ ਵੱਧ ਲੰਗਰ ਲਾ ਸਕੀਏ ਲੋੜਵੰਦ ਜ਼ਰੂਰਤਮੰਦਾਂ ਨੂੰ।
ਸੋ ਦੇਖੋ ਦੋਸਤੋ, ਅੱਜ ਕੱਲ ਜੇ ਕਿਸੇ ਤੋਂ ਤੁਸੀਂ ਪਾਣੀ ਵੀ ਮੰਗੋਗੇ ਨਾ ਤਾਂ ਪਾਣੀ ਵੀ ਬਹੁਤ ਔਖਾ ਮਿਲਦਾ। ਤੇ ਆ ਦੇਖੋ ਜੀ, ਆ ਕਮੇਟੀ ਆ ਇਹਨਾਂ ਦੀ ਰੋਪੜ ਸਨ ਸਿਟੀ ਦੇ ਵਿੱਚ ਤੇ ਮੰਦਿਰ ਆ ਸਤੀ ਮਾਤਾ ਦਾ, ਜਿੱਥੋਂ ਹਰ ਹਫਤੇ ਸੇਵਾ ਆਉਂਦੀ ਹੈ। ਮੈਡਮ, ਤੁਸੀਂ ਕੁਝ ਕਹਿਣਾ ਚਾਹੋਗੇ ਜੀ?
राम राम जी, जय भोलेनाथ। सती माता शिव मंदिर की तरफ से सन सिटी के सामने छोटी हवेली में है जो, वहाँ से हम सेवा लेकर आते हैं। मैं दीपिका ढल, बंटी जी, ਇਹ ਹੈਗੇ ਸਾਡੇ ਨਾਲ ਮਮਤਾ ਜੀ।
हम तीनों आते हैं और भी साथी हैं हमारे। तो ये सेवा हम लेके आते हैं हर हफ्ते, दूध, रस, बिस्किट। हम मतलब शनिवार को और मंगलवार को आते हैं, तो हम और भी डे आना चाहते हैं। तो हम सभी लोगों से कहना चाहेंगे कि हमें सहयोग कीजिए। मंदिर में और यहाँ हॉस्पिटल में और कोई भी नहीं है, किसी मतलब पर्ची काटने लोग घरों में जाते हैं, तो प्लीज़ किसी की पर्ची को मत काटिए, हमारे साथ जुड़िए। मैं अपना फ़ोन नंबर देना चाहूँगी 7973149400। तो प्लीज़ हमारे साथ संपर्क कीजिए और हमारे साथ जुड़िए। नर सेवा नारायण सेवा सनातन धर्म में कहा गया है, ਰੱਜਿਆਂ ਨੂੰ ਕੀ ਰਜਾਣਾ, ਭੁੱਖਿਆਂ ਨੂੰ ਰਜਾਓ ਨਾ। ਜਿਨ੍ਹਾਂ ਨੂੰ ਰੱਜਿਆਂ ਨੂੰ ਲੋੜ ਹੈ ਉਹਨਾਂ ਨੂੰ ਤਾਂ ਰਜਾਣ ਦੀ ਲੋੜ ਹੀ ਨਹੀਂ ਹੈ। ਲੋਕੀ ਕੀ ਕਰਦੇ ਹੈ, ਜਿਹੜਾ ਰੱਜਿਆ ਪਿਆ ਉਹਨੂੰ ਹੀ ਰਜਾਈ ਜਾਂਦੇ ਆ, ਹਨਾ। ਅਸੀਂ ਉਹਨਾਂ ਜ਼ਰੂਰਤਮੰਦਾਂ ਤੱਕ ਪਹੁੰਚਣਾ ਹੈ ਜਿੱਥੇ ਸਾਡੀ ਜ਼ਰੂਰਤ ਹੈਗੀ ਹੈ, ਤੇ ਅਸੀਂ ਪਹੁੰਚਦੇ ਵੀ ਹਾਂ। ਤੁਹਾਡੇ ਸਾਹਮਣੇ ਹੁਣ सिविल हॉस्पिटल सभी वार्ड्स में हम लोग जाकर आते हैं, गायनिक वार्ड में, सर्जिकल वार्ड में, इधर मैटरनिटी वार्ड में, चाइल्ड वार्ड, हर तरफ।
ਗਰੀਬ ਕੁੜੀਆਂ ਦਾ ਵਿਆਹ ਵੀ ਕਰਦੇ ਆ।
और हमारी ऐसी संस्था है कि हम लड़कियों की शादी होती है तो वो भी हमारे पास आते हैं, तो वहाँ भी हम जो हमसे बन पड़ता है तो हम उनकी ज़रूर सेवा करते हैं। पीछे पेशेंट, कैंसर पेशेंट भी आए, वो हमने इकट्ठे करके लोगों से कुछ उनकी भी हेल्प की। हम ज़्यादा से ज़्यादा मतलब सेवा की तरफ ही, सेवा के लिए हम जुड़े हुए हैं। एक तरफ से मान लो कि हमारी हॉबी है ये सेवा करना, हमारी हॉबी है। इससे हमें कुछ नहीं, बस भगवान का आशीर्वाद चाहिए और कुछ नहीं। इसी के साथ मैं सभी को यही कहना चाहूँगी कि प्लीज़ हमारे साथ जुड़िए, हमारा सहयोग कीजिए। जय श्री राम जी।
ਜੈ ਸ਼੍ਰੀ ਰਾਮ। ਤੇ ਮੈਡਮ, ਇੱਕ ਵਾਰ ਨਾ ਰੋਪੜ ਦਾ ਪ੍ਰੋਪਰ ਐਡਰੈਸ ਸਵਾਰ ਕੇ ਦੱਸ ਦਿਓ ਜੀ।
ਹਾਂਜੀ।
ਜਿੱਥੋਂ ਤੋਂ ਤੁਹਾਡੀ ਜਿਹੜੀ ਸੰਸਥਾ ਜਿੱਥੋਂ ਚੱਲਦੀ ਹੈ ਜੀ।
हाँ जी, हाँ जी, हम लोग छोटी हवेली है ये, ਛੋਟੀ ਹਵੇਲੀ ਦੇ ਬਾਹਰ ਸਨ ਸਿਟੀ 1 ਦੇ ਗੇਟ ਨੰਬਰ 2 ਦੇ ਸਾਹਮਣੇ ਮੰਦਿਰ ਹੈ ਇਹ ਵਾਲਾ। ਅਸੀਂ ਉੱਥੇ ਹੁੰਦੇ ਆ, ਉਹ ਸਾਡਾ ਐਡਰੈਸ ਹੈਗਾ ਤੇ ਮੈਂ ਆਪਣਾ ਫੋਨ ਨੰਬਰ ਵੀ ਦਿੱਤਾ ਹੈ, ਤੁਸੀਂ ਫੋਨ ਵੀ ਕਰ ਸਕਦੇ ਹੋ। ਤੇ ਸਾਡਾ ਸਤੀ ਮਾਤਾ ਸ਼ਿਵ ਮੰਦਿਰ ਦਾ ਇੱਕ ਪੇਜ ਹੈ, ਤੁਸੀਂ ਉਹਨੂੰ ਵੀ ਫੋਲੋ ਕਰ ਸਕਦੇ ਹੋ। ਤੇ ਪਲੀਜ਼ ਸਾਡੇ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜੋ। ਜੈ ਸ਼੍ਰੀ ਰਾਮ ਜੀ, ਜੈ ਭੋਲੇਨਾਥ ਜੀ।
ਸੋ ਦੋਸਤੋ, ਹਜੇ ਤਾਂ ਇਹਨਾਂ ਦੀ ਸਟਾਰਟਿੰਗ ਆ। ਸੋ ਜਿੰਨਾ ਇਹਨਾਂ ਨੂੰ ਸਹਿਯੋਗ ਵਧੂਗਾ, ਜਿੰਨੀ ਸਪੋਰਟ ਮਿਲੂਗੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਵੱਧ, ਇਸ ਤੋਂ ਵੀ ਬੜੀ ਸੇਵਾ ਇਹ ਕਰਨ ਦੇ ਇਹ ਜਿਹੜੀ ਹੈਗੀ ਆ ਕਿ ਸ਼ੌਂਕ ਰੱਖਦੇ ਆ, ਸ਼ੌਂਕ ਨਾਲ ਸੇਵਾ ਕਰਦੇ ਆ। ਇਨਸਾਨੀਅਤ ਨੂੰ ਹੈਗਾ ਜਿਹੜਾ ਇਹਨਾਂ ਨੇ ਮੁੱਖ ਰੱਖਿਆ ਹੋਇਆ। ਨਾ ਇਹਦੇ ਵਿੱਚ ਕੋਈ ਧਰਮ ਦੇਖਿਆ ਜਾਂਦਾ, ਨਾ ਕੋਈ ਜਾਤ ਦੇਖੀ ਜਾਂਦੀ, ਨਾ ਕੋਈ ਛੋਟਾ ਨਾ ਕੋਈ ਵੱਡਾ ਦੇਖਿਆ ਜਾਂਦਾ। ਇੱਕ ਇਨਸਾਨੀਅਤ ਦੇ ਤੌਰ ਤੇ ਇਨਸਾਨ ਰੂਪੀ ਬੰਦਿਆਂ ਨੂੰ, ਜ਼ਰੂਰਤਮੰਦਾਂ ਦੀ ਸੇਵਾ ਕੀਤੀ ਜਾਂਦੀ ਆ। ਸੋ ਆ ਦੇਖੋ ਜੀ, ਤੇ ਜਿਹੜੇ ਜ਼ਰੂਰਤਮੰਦ ਹੈ ਉੱਥੇ ਇੱਥੇ ਹਸਪੀਟਲ ਦੇ ਵਿੱਚ ਜਿੰਨੇ ਵੀ ਆਉਂਦੇ ਆ, ਸੋ ਸਾਰਿਆਂ ਨੂੰ ਬਿਨਾਂ ਭੇਦ ਭਾਵ ਤੋਂ ਇਹ ਜਿਹੜਾ ਲੰਗਰ ਆ ਛਕਾਇਆ ਜਾਂਦਾ। ਸੋ ਵੱਧ ਤੋਂ ਵੱਧ ਸਪੋਰਟ ਕਰੋ ਤੇ ਨੰਬਰ ਇਹ ਇਹਨਾਂ ਦੀ ਸੰਸਥਾ ਦਾ ਸਕਰੀਨ ਤੇ ਚੱਲ ਰਿਹਾ ਜੀ। ਜੋ ਤੁਸੀਂ ਵੀ ਕੋਈ ਸੇਵਾ ਕਰਨਾ ਚਾਹੁੰਦੇ ਆ ਤਾਂ ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਧੰਨਵਾਦ।